भाई, क्या नाम है?
मेरा नाम सिमरनजीत कौर है और मैं जोला कलां से आई हूँ।
क्या करने आए थे, किधर आए थे?
हाँ जी।
हैं?
हाँ जी। जी, पौधे लगाना आए हैं।
क्या फ़ायदा पौधों का?
ਜੀ, ਇਸ ਤੇ ਸਾਨੂੰ ਆਕਸੀਜਨ ਮਿਲਾ, ਫਲ और ਫੁੱਲ और ਸਾਨੂੰ इससे सब्जी मिलती है।
कहाँ पढ़ते हो?
सरकारी स्कूल में।
कौन सा?
High school.
गांव?
जोला कलां।
जिला?
डेराबस्सी।
मोहाली है।
ਸੰਦੀਪ, ਇੱਕ ਘੁਮਾ ਲਓ ਉਧਰੋਂ, ਮੈਮ ਤੋਂ ਸਟਾਰਟ ਕਰਕੇ ਨਾ, ADC ma'am. ਇੱਕ ਫੋਟੋ।
ਹੋ ਗਿਆ ਜੀ।
ਬੇਟਾ, ਕਿੱਥੋਂ ਆਏ ਤੁਸੀਂ?
ਬੜੇ ਜੋਲੇ ਤੇ ਜੀ।
ਅੱਛਾ, ਕਿੱਧਰ ਆਏ ਤੇ?
Thank you ਜੀ। ਮੈਂ ਰਿਕੁਐਸਟ ਕਰਾਂਗਾ ਮੈਮ ਨੂੰ
ਮਨਰੇਗਾ ਵਾਲੇ?
ਹਾਂਜੀ।
ਕਿ ਉਹ ਬੋਲਣਗੇ।
ਪੌਦੇ ਲਾਣ ਆਏ ਤੇ? ਕਿਵੇਂ ਲੱਗ ਰਿਹਾ?
ਹੈ ਜੀ?
ਕਿਵੇਂ ਲੱਗ ਰਿਹਾ?
ਜੀ।
ਸਿਲੰਡਰ ਬੰਨ੍ਹਣਾ ਜੇ ਅੱਜ ਅਸੀਂ ਵਿਆਹ ਆਉਣ ਵਾਲੀ ਨਸਲਾਂ ਵਾਸਤੇ ਸਾਨੂੰ ਸੋਚਣਾ ਚਾਹੀਦਾ।
ਜੀ ਸਰ, ਯੈਸ, ਹਾਂਜੀ ਸਰ, ਲਾਓ ਸਰ ਹੱਥ, ਕਲੈਕਟਿਵ ਬੱਚੇ ਦੇ ਲਵਾ ਲਓ ਹੱਥ। ਚਲੋ ਜੈ।
ਬੱਚੇ ਆਓ, ਥੱਲੇ ਬੈਠ ਜਾਓ ਬੱਚੇ, ਬੱਚੇ ਬੈਠ ਜਾਓ, ਬੈਠ ਜਾਓ ਬੱਚੇ। ਹੱਥ ਲਾ ਲਓ।
ਸਰ।
ਹੱਥ ਨਾਲ ਹੀ ਤੋੜ ਕੇ ਪਾ ਦਿਓ। Very good. ਇੱਕ ਰੁੱਖ 100 ਸੁੱਖ।
ਬੋਲੀ ਜਾਓ। ਇੱਕ ਰੁੱਖ।
ਥੋੜਾ ਜਿਹਾ ਦਬਾ ਦਿਓ ਵਿੱਚੋਂ।
इधर भी हमारे
ਅਤੇ ਹੋਰ ਸਾਰੇ ਵੱਖ-ਵੱਖ ਵਿਭਾਗਾਂ ਤੋਂ ਆਏ ਹੋਏ, ਪਿੰਡ ਜੌਲਾਂ ਕਲਾਂ ਤੋਂ ਆਏ ਹੋਏ ਸਾਬਕਾ ਪੰਚਾਇਤ ਦੇ ਸਰਪੰਚ ਮੈਡਮ, ਕਿੱਥੇ ਗਏ ਮੈਡਮ? ਸਾਡੇ ਪਿੰਡ ਜੌਲਾਂ ਕਲਾਂ ਦੇ ਨਿਵਾਸੀ, ਹੋਰ ਇਲਾਕੇ ਦੇ ਆਏ ਹੋਏ ਸਾਡੇ ਪਤਵੰਤੇ ਸੱਜਣ ਔਰ ਮੇਰੇ ਪਿਆਰੇ ਬੱਚੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦੇਣੀ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡੇ ਪੱਧਰ ਤੇ ਪਲਾਂਟੇਸ਼ਨ ਡਰਾਈਵ ਦੇ ਭਾਗ ਬਣੇ ਆ, ਜਿਸ ਦੇ ਵਿੱਚ ਅਸੀਂ ਇਸ ਸਾਈਟ ਤੇ ਹੀ ਅੱਜ ਬਹੁਤ ਵੱਡੀ ਮਾਤਰਾ ਦੇ ਵਿੱਚ ਬੂਟੇ ਲਾ ਰਹੇ ਹਾਂ ਔਰ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਜ 1.5 ਲੱਖ ਬੂਟਾ ਜਿਹੜਾ ਹੈ ਲੱਗਣ ਜਾ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਤੁਸੀਂ ਇਸ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ ਔਰ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦੀ ਹਾਂ ਕਿ ਇਹ ਮੈਸੇਜ ਕਿ ਸਾਡੇ ਲਈ ਸਾਡਾ ਵਾਤਾਵਰਣ ਕਿੰਨਾ ਜ਼ਰੂਰੀ ਹੈ ਔਰ ਇਹ ਦਰਖਤ ਸਾਡੇ ਸਾਫ਼ ਸੁਥਰੇ ਵਾਤਾਵਰਣ ਲਈ ਔਰ ਸਾਡੇ ਸਾਰੇ ਦੀ ਸਿਹਤ ਲਈ ਕਿੰਨੇ ਜ਼ਰੂਰੀ ਹੈ। ਔਰ ਦਰਖਤ ਨੂੰ ਜਦੋਂ ਦੇਖਦੇ ਹੈ, ਤਾਂ ਇਹੀ ਦਿਸਦਾ ਹੈ ਕਿ ਕਿਵੇਂ ਦਰਖਤ ਕਦੇ ਕੁਝ ਲੈਂਦਾ ਨਹੀਂ, ਹਮੇਸ਼ਾ ਦੂਜੇ ਨੂੰ ਦਿੰਦਾ ਹੈ, ਭਾਵੇਂ ਉਹ ਸ਼ੇਡ ਹੋਵੇ, ਛਾਇਆ ਹੋਵੇ, ਭਾਵੇਂ ਉਹ ਫਲ ਹੋਵੇ, ਭਾਵੇਂ ਉਹ ਪਾਣੀ ਹੋਵੇ ਜਾਂ ਹਵਾ ਹੋਵੇ, ਆਕਸੀਜਨ ਹੋਵੇ। ਤਾਂ ਆਪਾਂ ਵੀ ਸਾਰੇ ਇਸ ਹੀ ਸੋਚ ਵਿਚਾਰ ਦੇ ਨਾਲ ਆਪਣੀ ਸੇਵਾ ਕਰਦੇ ਰਹੀਏ ਕਿ ਅਸੀਂ ਹਰ ਵੇਲੇ ਪਬਲਿਕ ਵਾਸਤੇ, ਆਪਣੇ ਸੂਬੇ ਵਾਸਤੇ, ਆਪਣੇ ਇਲਾਕੇ ਵਾਸਤੇ ਸੇਵਾ ਦੇ ਵਿੱਚ ਕਮਿਟਿਡ ਹੈ ਔਰ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਇਸ ਤਰ੍ਹਾਂ ਹੀ ਸੇਵਾ ਨੂੰ ਸਮਰਪਿਤ ਰਹੀਏ। ਦਾ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਮੀਂਹ ਪੈਣ ਦੇ ਬਾਵਜੂਦ ਵੀ ਇਹਨਾਂ ਨੇ ਬਹੁਤ ਜ਼ੋਰ ਸ਼ੋਰ ਦੇ ਨਾਲ ਇਸ ਮੁਹਿੰਮ ਦੇ ਵਿੱਚ ਭਾਗ ਲਿਆ। ਔਰ ਮੈਂ ਸੋਚਦੀ ਹਾਂ ਕਿ ਅੱਜ ਤੋਂ ਬਾਅਦ ਵੀ ਜਦੋਂ ਇਹ 1.5 ਲੱਖ ਬੂਟਾ ਵੱਡਾ ਹੋਵੇਗਾ ਤਾਂ ਵੀ ਸਾਡੀ ਬਹੁਤ ਕੇਅਰ ਦੀ ਲੋੜ ਪੈਣੀ ਹੈ ਕਿ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਕੀਤੀ ਜਾਵੇ, ਇਹਨਾਂ ਨੂੰ ਉਵੇਂ ਨਰਚਰ ਕੀਤਾ ਜਾਵੇ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਕਰਦੇ ਹਾਂ। ਤਾਂ ਮੈਂ ਉਮੀਦ ਕਰਾਂਗੀ ਕਿ ਇੱਥੇ ਦੀ ਪੰਚਾਇਤ ਔਰ ਇੱਥੇ ਦੇ ਲੋਕਲ ਅਫਸਰ ਸਾਹਿਬਾਨ, ਕਰਮਚਾਰੀ ਸਾਹਿਬਾਨ ਇਸ ਦੇ ਵਿੱਚ ਸਾਡਾ ਸਾਥ ਦੇਣਗੇ ਤਾਂ ਕਿ ਮੈਕਸਿਮਮ ਜਿਹੜੀ ਹੈ ਸਰਵਾਈਵੇਬਿਲਿਟੀ ਅਸੀਂ ਇਨ ਬੂਟਿਆਂ ਦੀ ਰੱਖੀਏ ਔਰ ਇੱਥੇ ਬਹੁਤ ਵੱਡੀ ਇੱਕ ਅੱਛੀ ਬਗੀਚੀ ਬਣ ਕੇ ਖੜੀ ਹੋਵੇ। ਤੁਹਾਡਾ ਸਾਰਿਆਂ ਦਾ ਫੇਰ ਇੱਥੇ ਆਏ ਤੇ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸ਼ੁਕਰੀਆ ਮੈਮ।
ਮੇਰਾ ਨਾਂ ਜੀ ਕੁਲਜੀਤ ਸਿੰਘ ਰੰਧਾਵਾ, ਐਮਐਲਏ ਡੇਰਾਬੱਸੀ ਤੇ ਆਮ ਆਦਮੀ ਪਾਰਟੀ ਦਾ ਟਰਾਂਸਪੋਰਟ ਵਿੰਗ ਦਾ ਸਟੇਟ ਦਾ ਪ੍ਰੈਜ਼ੀਡੈਂਟ। ਤੇ ਅੱਜ ਮੇਰੇ ਲਈ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪੱਧਰ ਤੇ 1.5 ਲੱਖ ਬੂਟਾ ਲਾਉਣ ਦਾ ਜਿਹੜਾ ਕੋਈ ਅੱਜ ਟੀਚਾ ਮਿੱਥਿਆ, ਔਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਕਿ ਘੱਟੋ ਘੱਟ 50,000 ਪੌਦਾ ਅਸੀਂ ਨਿੱਜੀ ਤੌਰ ਤੇ, ਸਾਡੇ ਆਮ ਆਦਮੀ ਪਾਰਟੀ ਦੀ ਟੀਮ 50,000 ਪੌਦਾ ਅਸੀਂ ਆਪ ਰੋਪਣ ਕਰੀਏ।
ਕੀ ਮਿਸ਼ਨ ਹੈ ਤੇ ਕਿਵੇਂ ਲੈ ਕੇ ਚੱਲੋਗੇ ਅੱਗੋਂ, ਕਿਵੇਂ ਲੋੜ ਹੈ ਪੌਦਿਆਂ ਦੀ?
ਦੇਖੋ, ਦੋ ਚੀਜ਼ਾਂ ਨੇ ਛੋਟੇ ਵੀਰ, ਜੇ ਅੱਜ ਅਸੀਂ ਬੂਟੇ ਨਹੀਂ ਲਾਉਂਦੇ, ਪਾਣੀ ਨਹੀਂ ਬਚਾਉਂਦੇ, ਤਾਂ ਆਉਣ ਵਾਲੀਆਂ ਨਸਲਾਂ ਨੂੰ ਨਾ ਪੀਣ ਜੋਗਾ ਪਾਣੀ ਮਿਲਣਾ, ਨਾ ਨਸਲਾਂ ਥੋੜ੍ਹੀਆਂ ਆਕਸੀਜਨ ਬਗੈਰ। ਅੱਜ ਤੋਂ 30 ਸਾਲ ਬਾਅਦ ਜਦੋਂ ਸਾਡੇ ਤੋਂ ਅਗਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹਨਾਂ ਦੇ ਪੁੱਤ, ਪੋਤੇ, ਦੋਹਤੇ ਅੱਜ 20-25 ਸਾਲ ਤੋਂ ਬਾਅਦ ਜਦੋਂ ਪੈਦਾ ਹੋਣਗੇ, ਨਾ ਤਾਂ ਆਕਸੀਜਨ ਰਹਿਣੀ ਹੈ, ਨਾ ਪੀਣ ਜੋਗਾ ਪਾਣੀ ਰਹਿਣਾ, ਔਰ ਜੰਮਦੇ ਬੱਚੇ ਨੂੰ 2-2.5 ਕਿਲੋ ਦਾ ਆਕਸੀਜਨ ਦਾ ਸਿਲੰਡਰ ਪਿੱਠ ਪਿੱਛੇ ਬੰਨ੍ਹਣਾ ਪਏਗਾ ਜਾਂ ਬੱਚੇ ਦੀ ਮੌਤ ਹੋ ਜਾਇਆ ਕਰੂਗੀ। ਇਸ ਕਰਕੇ ਆ ਕਰੋਨਾ ਦਾ ਜਿਹੜਾ ਮਾਹੌਲ ਸੀ ਪਿੱਛੋਂ, ਕਾਰਨ ਕੀ ਸੀਗਾ?
ਕਰੋਨਾ 'ਚ ਵੀ।
ਵਾਤਾਵਰਨ ਜਿਹੜਾ ਦੂਸ਼ਿਤ ਹੋਇਆ, ਉਹਦੇ ਕਰਕੇ ਪੇੜ ਪੌਦਿਆਂ ਦੀ ਕਟਾਈ ਹੁੰਦੀ ਰਹੀ, ਲੇਕਿਨ ਉਹਦੇ ਭਰਪਾਈ ਨਹੀਂ ਸੀ ਕੀਤੀ, ਨਾਲ ਓਨੇ ਪੌਦੇ ਨਹੀਂ ਲਾ ਸਕੇ।
ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਮੁਹਾਲੀ। ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਅਸੀਂ ਪੰਜਾਬ ਵਿਖੇ ਬਹੁਤ ਵੱਡੇ ਪੱਧਰ ਤੇ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਚਲਾ ਰਹੇ ਹਾਂ। ਮੁਹਾਲੀ ਜ਼ਿਲ੍ਹੇ ਦੇ ਵਿੱਚ ਸਾਨੂੰ 2.5 ਲੱਖ ਬੂਟੇ ਦਾ ਟੀਚਾ ਮਿਲਿਆ ਸੀ, ਜਿਸ ਦੇ ਵਿੱਚੋਂ ਅਸੀਂ ਆਲਮੋਸਟ 45% ਤੱਕ ਦਾ ਟੀਚਾ ਆਲਰੇਡੀ ਅਚੀਵ ਕਰ ਚੁੱਕੇ ਹਾਂ। ਅੱਜ ਸਾਡਾ ਟਾਰਗੇਟ ਹੈ ਮੈਗਾ ਪਲਾਂਟੇਸ਼ਨ ਡਰਾਈਵ ਦੇ ਵਿੱਚ 1.5 ਲੱਖ ਬੂਟਾ ਹੋਰ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਹੈ। ਇੱਥੇ ਅੱਜ ਅਸੀਂ ਜੌਲਾ ਕਲਾਂ ਪਿੰਡ ਦੇ ਪੰਚਾਇਤੀ ਲੈਂਡ ਤੇ ਆਏ ਹੋਏ ਹਾਂ ਔਰ ਇੱਥੇ ਅਸੀਂ 50,000 ਕੁ ਬੂਟਾ, ਸਾਰੇ ਤੁਸੀਂ ਦੇਖ ਰਹੇ ਹੋ ਬੱਚੇ, ਬਹੁਤ ਸਾਰੀ ਐਨਜੀਓਜ਼, ਪੰਚਾਇਤ ਦੇ ਮੈਂਬਰ ਸਾਹਿਬਾਨ, ਮਾਨਯੋਗ ਐਮਐਲਏ ਸਾਹਿਬ ਆਪ ਇੱਥੇ ਆਏ ਹੋਏ ਨੇ ਔਰ ਇਸ ਸਾਈਟ ਨੂੰ ਮਿਲਾ ਕੇ ਅੱਜ ਅਸੀਂ 1.5 ਲੱਖ ਬੂਟਾ ਮੁਹਾਲੀ ਦੇ ਵਿੱਚ ਪਲਾਂਟ ਕਰ ਰਹੇ ਹਾਂ।
ਸਕੂਲੀ ਬੱਚੇ।
ਬਹੁਤ ਸਾਰੇ ਸਕੂਲੀ ਬੱਚੇ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਔਰ ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੇ ਵਿੱਚ ਇਹ ਜਾਗਰੂਕਤਾ ਵੀ ਹੋਵੇ ਕਿ ਦਰਖਤ ਸਾਡੇ ਲਈ ਕਿਉਂ ਜ਼ਰੂਰੀ ਹੈ। ਔਰ
ਸਤਿਕਾਰਯੋਗ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਮੇਰੇ ਹਲਕੇ ਦੇ ਰਹਿਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਬੂਟੇ ਕੋਲ ਇੱਕ ਜਣਾ ਹੋ ਜਾਓ।
ਇਹ ਜ਼ਰੂਰੀ ਹੈ ਕਿ ਬੱਚਿਆਂ ਦੀ ਸ਼ਮੂਲੀਅਤ ਇਸ ਦੇ ਵਿੱਚ ਰਹੇ ਤਾਂ ਕਿ ਉਹਨਾਂ ਨੂੰ ਇਹ ਜਾਣਕਾਰੀ ਹੋਵੇ ਔਰ ਇਹ ਜਾਗਰੂਕਤਾ ਹੋਵੇ ਕਿ ਦਰਖਤ ਸਾਡੇ ਲਈ ਕਿੰਨੇ ਕੁ ਜ਼ਰੂਰੀ ਹੈ।
ਤੁਸੀਂ ਵੀ ਜੀ ਸੰਦੀਪ ਜੀ ਇੱਕ ਜਣਾ ਹੋ। ਬਾਈ ਜੀ, ਇੱਕ ਇੱਕ ਜਣਾ ਬਸ।
ਇਸ ਕਰਕੇ ਸਾਰੇ ਬੱਚੇ ਬਹੁਤ ਜ਼ੋਰ ਸ਼ੋਰ ਨਾਲ ਇਹਦੇ ਵਿੱਚ ਭਾਗ ਲੈ ਰਹੇ।
ਸੰਦੀਪ, ਇੱਧਰ ਆਓ। ਸੁਨੀਲ, ਉਧਰ ਆ ਜਾਓ, ਬੂਟੇ ਕੋਲ ਆ ਜਾਓ।
मैं किशोर कुमार जोशी, CRPF 5 signal battalion से यहाँ पर हम प्लांटेशन के लिए ये एनजीओ के साथ आए हैं।
ਜੌਲਾ ਜੌਲਾ ਕਲਾਂ।
हाँ, जौला कला पे आए हैं और यहाँ पर काफ़ी अच्छा प्रोग्राम भी देखने को मिल रहा है। पर्यावरण से मुक्त प्लांटेशन बहुत अच्छी बातें हैं जो कि हमारे समाज के लिए बहुत ज़रूरी है। आज के युग में जैसे बारिश कम हो रही है और पेड़ ज़्यादा होंगे तो बारिश होगी, वातावरण अच्छा रहेगा।
ਬਾੜ ਬਾੜ।
और पेड़ लगाने से ही मतलब नहीं है, पेड़ लगाने के बाद उसकी देख रेख करना बहुत ज़रूरी है। पेड़ तो लग जाएंगे, कोई बात नहीं, बारिश में हो जाएगी, लेकिन जब गर्मी का सीजन आएगा उस समय उसको बच्चे की तरह पालना पड़ेगा, तभी पेड़ बड़ा होगा। बड़ा होगा तो सभी को फ़ायदा होगा।
ਸੀਆਰਪੀ ਵੀ ਯੋਗਦਾਨ ਦੇ ਰਹੀ ਹੈ।
तो सीआरपीएफ हमारे भी इसमें योगदान है, हमने हर साल भी लगाए, इस साल भी हम 10,000 पेड़ लगा रहे हैं और हर साल ये प्लांटेशन पेड़ चलता है। Thank you.
Thank you, good day.
ਮੈਂ ਜੀ, ਮੇਰਾ ਨਾਮ ਕਨਵਰਦੀਪ ਸਿੰਘ ਹੈ।
ਉੱਚੀ, ਹਾਂਜੀ।
ਮੈਂ ਡਿਸਟ੍ਰਿਕਟ ਫੋਰੈਸਟ ਆਫੀਸਰ ਹਾਂ ਮੁਹਾਲੀ ਦਾ ਤੇ ਅੱਜ ਅਸੀਂ ਪਿੰਡ ਜੌਲਾ ਕਲਾਂ ਆਏ ਹਾਂ, ਡੇਰਾਬੱਸੀ। ਇੱਥੇ ਡਿਪਟੀ ਕਮਿਸ਼ਨਰ ਮੈਡਮ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਜ਼ਿਲ੍ਹੇ 'ਚ ਅੱਜ ਇੱਕੋ ਸਮੇਂ 1.5 ਲੱਖ ਬੂਟਾ ਲਗਾ ਰਹੇ ਹਾਂ। ਪਿੰਡ ਜੌਲਾ ਕਲਾਂ ਇੱਥੇ ਪੰਚਾਇਤੀ ਜ਼ਮੀਨ ਤੇ ਅਸੀਂ 10,000 ਬੂਟਾ ਲਗਾ ਰਹੇ ਹਾਂ। ਡਿਸਟ੍ਰਿਕਟ ਦਾ ਸਾਡਾ ਇਸ ਸਾਲ ਦਾ ਟਾਰਗੇਟ 11 ਲੱਖ ਰੁੱਖਾਂ ਦਾ ਹੈਗਾ ਡਿਸਟ੍ਰਿਕਟ ਐਸਏਐਸ ਨਗਰ ਦਾ। ਤੁਹਾਨੂੰ ਪਤਾ ਹੀ ਹੈ, ਐਸਏਐਸ ਨਗਰ 'ਚ ਕਾਫੀ ਡਿਵੈਲਪਮੈਂਟ ਹੋ ਰਹੀ ਹੈ, in fact one of the most developed districts ਹੈ। ਤੇ ਡਿਵੈਲਪਮੈਂਟ ਦੇ ਨਾਲ ਸਾਡਾ ਕਰਤੱਵ ਹੈ ਕਿ ਅਸੀਂ ਏਰੀਆ ਨੂੰ ਹਰਾ ਭਰਾ ਵੀ ਬਣਾਈਏ। ਉਸੇ ਮੁਹਿੰਮ ਦੇ ਤਹਿਤ, ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜ਼ਿਲ੍ਹੇ 'ਚ ਐਤਕੀ 11 ਲੱਖ ਬੂਟਾ ਲਗਾ ਰਹੇ ਹਾਂ, ਜਿਹਦਾ ਕਿ ਮੈਗਾ ਪਲਾਂਟੇਸ਼ਨ ਡਰਾਈਵ ਅਸੀਂ ਅੱਜ ਪਿੰਡ ਜੌਲਾ ਕਲਾਂ 'ਚ ਕੀਤੀ ਹੈ। Thank you.
Purpose ਕੀ ਹੈ ਇਹਦਾ?
ਪਰਪਸ ਜੀ, ਇੱਥੇ ਜਿਹੜਾ ਜਿਹੜਾ ਵੀ ਗ੍ਰੀਨ ਕਵਰ ਹੈ ਸਾਡੇ ਏਰੀਆ ਦਾ ਘੱਟ ਹੋ ਰਿਹਾ ਹੈ, ਉਹਨੂੰ ਵਧਾਉਣ ਲਈ ਅਸੀਂ ਮੌਨਸੂਨ ਦੇ ਸੀਜ਼ਨ 'ਚ ਪਲਾਂਟੇਸ਼ਨ ਕਰ ਰਹੇ ਹਾਂ ਤੇ ਪੰਚਾਇਤੀ ਏਰੀਆ 'ਚ ਕਰ ਰਹੇ ਹਾਂ ਤੇ ਇਹਦੇ ਨਾਲ ਵੀ ਪੰਚਾਇਤ ਨੂੰ ਵੀ ਰੋਜ਼ਗਾਰ ਮਿਲੇਗਾ ਕਿਉਂਕਿ ਮਨਰੇਗਾ ਤਹਿਤ ਇਹਦੀ ਮੇਨਟੇਨੈਂਸ ਕੀਤੀ ਜਾਏਗੀ ਤੇ overall it is beneficial for environment and employment both.
ਕਿਸ ਤਰ੍ਹਾਂ ਦੇ ਪੌਦੇ ਹੈਗੇ ਨੇ, ਕਿਵੇਂ ਲੈ ਸਕਦਾ?
ਜੀ, ਸਾਰੇ ਰਿਵਾਇਤੀ ਕਿਸਮਾਂ ਦੇ ਹੈਗੇ ਆ। ਨਿੰਮ ਹੋ ਗਿਆ, ਪਿੱਪਲ, ਬੋਹੜ ਹੋ ਗਿਆ, ਟਾਹਲੀ ਹੋ ਗਈ ਜਿੱਦਾਂ ਪਹਿਲਾਂ ਲੱਗਦੀ ਸੀ, ਤੇ ਸਾਰੇ ਰਿਵਾਇਤੀ ਕਿਸਮਾਂ ਦੇ ਆ, ਫਲਦਾਰ ਹੈਗੇ ਆ, ਫੁੱਲਦਾਰ ਹੈ। ਅਸੀਂ ਮਿਕਸ ਸਪੀਸ਼ੀਜ਼ ਲਗਾ ਰਹੇ ਹਾਂ।
ਵੱਧ ਰਕਬਾ ਸਾਡੇ ਕੋਲ ਜ਼ੀਰਕਪੁਰ।
ਸਰ, ਇਹ ਫ੍ਰੀ ਦੇ ਰਹੇ, ਕੋਈ ਲੈਣਾ ਚਾਹੇ?
ਨਹੀਂ, ਇਹ ਫ੍ਰੀ ਆਫ ਕਾਸਟ ਹੈ ਗਵਰਨਮੈਂਟ ਡਿਪਾਰਟਮੈਂਟਸ ਲਈ ਤੇ ਪਬਲਿਕ ਜੇ ਲੈਣਾ ਚਾਹੇ ਤੇ ਬਹੁਤ ਹੀ ਮਾਮੂਲੀ ਜਿਹੀ ਕਾਸਟ ਹੈ, 20 ਰੁਪਏ ਪ੍ਰਤੀ ਬੂਟਾ। ਉਹ ਨਰਸਰੀ ਚੋਂ ਜਾ ਕੇ ਲੈ ਸਕਦੀ ਹੈ।
ਕੋਈ ਫੋਨ ਨੰਬਰ ਵੀ ਹੈ ਜੇ ਬੰਦਾ ਫੋਨ
ਸਾਡਾ ਟੋਲ ਫ੍ਰੀ ਨੰਬਰ ਹੈ ਜੀ, ਟੋਲ ਫ੍ਰੀ ਨੰਬਰ ਤੇ ਉਹ ਲੈ ਸਕਦੇ ਆ ਜਿਹੜਾ ਹੈ। ਬਾਕੀ ਡੀਐਫਓ ਆਫਿਸ ਆ ਕੇ ਐਪਲੀਕੇਸ਼ਨ ਦੇ ਕੇ ਅਸੀਂ ਨਰਸਰੀ ਚ ਮਾਰਕ ਕਰ ਦਿੰਦੇ ਹਾਂ, ਉੱਥੋਂ ਆ ਕੇ ਵੀ ਲੈ ਸਕਦੇ ਆ।
ਸਰ, ਮੇਰਾ ਨਾਮ ਹੈਗਾ ਕਿਰਨਦੀਪ ਕੌਰ, ਫੋਰੈਸਟ ਗਾਰਡ ਡੇਰਾਬੱਸੀ ਦੇ ਵਿੱਚ ਮੈਂ ਨਿਊ ਜੁਆਇਨਿੰਗ ਆ ਮੇਰੀ ਹੁਣ। ਤੇ ਇਸ ਚੀਜ਼ ਦਾ ਸਰ ਇਨਵਾਇਰਨਮੈਂਟ ਨੂੰ ਵੀ ਬਹੁਤ ਬੈਨੀਫਿਟ ਹੋਏਗਾ, ਠੀਕ ਹੈ। ਜਿਸ ਤਰ੍ਹਾਂ ਨਾਲ ਗਲੋਬਲ ਵਾਰਮਿੰਗ ਵੱਧ ਰਹੀ ਹੈ, ਪੋਲਿਊਸ਼ਨ ਵੀ ਵੱਧ ਰਿਹਾ ਹੈ, ਇਨਵਾਇਰਨਮੈਂਟ ਇਨਕਰੀਜ਼ ਹੋ ਰਿਹਾ ਹੈ, ਤੇ ਉਸ ਚੀਜ਼ ਲਈ ਇਹਦੇ ਨਾਲ ਕਾਫੀ ਬੈਨੀਫਿਟ ਹੋਏਗਾ ਕਿਉਂਕਿ ਇਹ ਟੈਂਪਰੇਚਰ ਬਹੁਤ ਮੇਨਟੇਨ ਕਰਕੇ ਰੱਖਦੇ ਆ। ਹਾਂਜੀ।
ਫੋਰੈਸਟ ਮਹਿਕਮਾ ਕਿਵੇਂ ਸਹਿਯੋਗ ਕਰਦਾ ਹੈ?
ਸਰ, ਫੋਰੈਸਟ ਮਹਿਕਮੇ ਸਾਡਾ ਤਾਂ ਕੰਮ ਹੀ ਹੈ ਪਲਾਂਟੇਸ਼ਨ ਕਰਵਾਉਣਾ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ, ਲੋਕਾਂ ਨੂੰ ਵੀ ਗਾਈਡ ਕਰਦੇ ਆ ਵੀ ਵੱਧ ਤੋਂ ਵੱਧ ਪਲਾਂਟਸ ਲਗਾਏ ਜਾਣ, ਉਹਨਾਂ ਨੂੰ ਫਾਇਦੇ ਬਾਰੇ ਦੱਸਿਆ ਜਾਂਦਾ ਹੈ ਤੇ
ਤੇ ਇਹਦੀ ਰੱਖ ਰਖਾਅ ਕਿਵੇਂ ਇੰਸ਼ੋਰ ਕਰੋਗੇ?
ਸਰ, ਇਹਦੇ ਤੇ ਜਿਵੇਂ ਜਿਹੜੇ ਵੀ ਫੋਰੈਸਟ ਗਾਰਡ ਦਾ ਏਰੀਆ ਹੈਗਾ ਹੈ, ਉਹ ਆਏਗਾ ਤੇ ਗਸ਼ਤ ਕਰੇਗਾ, ਦੇਖੇਗਾ ਕੋਈ ਪਲਾਂਟ ਸੜ ਤਾਂ ਨਹੀਂ ਗਿਆ। ਅਗਰ ਹੋ ਰਿਹਾ ਤਾਂ ਉਹਨੂੰ ਦੁਬਾਰਾ ਚੇਂਜ ਵੀ ਕਰਾਂਗੇ, ਪਾਣੀ ਦੇਵਾਂਗੇ ਟਾਈਮ ਟੂ ਟਾਈਮ ਤੇ ਵੀ ਕੋਈ ਜਾਨਵਰ ਵਗੈਰਾ ਆ ਕੇ ਇਸ ਚੀਜ਼ ਨੂੰ ਖਰਾਬ ਨਾ ਕਰਨ, ਇਸ ਚੀਜ਼ ਦਾ ਪੂਰਾ ਖਿਆਲ ਰੱਖਿਆ ਜਾਏਗਾ।
ਕਿੰਨੀ ਤਰ੍ਹਾਂ ਦੇ ਪੌਦੇ ਹੈਗੇ?
ਸਰ, ਕਾਫੀ ਵੈਰਾਈਟੀਜ਼ ਹੈਗੀਆਂ ਨੇ, ਸਿਲਵਰ ਰੌਕ ਹੈ, ਕਨਕ ਚੰਪਾ ਹੈਗੀ ਆ, 10, 7, 8 ਤਾਂ ਹੈ ਸਰ।
ਮੈਡੀਸਨਲ ਵੀ ਹੈ?
ਜੀ ਸਰ, ਮੈਡੀਸਨ ਪਲਾਂਟਸ ਵੀ ਹੈ ਨੇ।
ਤੇ ਲੋਕੀ ਜੇ ਲੈਣਾ ਚਾਹੁੰਦੇ, ਉਹ ਕਿਵੇਂ ਲੈ ਸਕਦੇ ਨੇ ਬੂਟੇ ਵਗੈਰਾ ਤੁਹਾਡੇ ਤੋਂ?
ਸਰ, ਸਾਡੇ ਤਾਂ ਪਲਾਂਟੇਸ਼ਨ ਨਰਸਰੀਆਂ ਹੈ ਤੇ ਉੱਥੋਂ ਮਿਲ ਰਹੇ ਆ।
ਫ੍ਰੀ?
ਜੇ ਤਾਂ ਸਰਕਾਰੀ ਮਹਿਕਮਾ, ਉਹਨਾਂ ਨੂੰ ਫ੍ਰੀ ਮਿਲ ਰਿਹਾ, ਬਾਕੀਆਂ ਨੂੰ ਸਰ ਜੋ ਵੀ ਸਰਕਾਰ ਦੀ ਚਿੱਠੀ ਆਈ, ਉਹਦੇ ਅਕੋਰਡਿੰਗ ਪੇਮੈਂਟ ਕਰਨੀ ਪੈਂਦੀ ਹੈ।
ਹਰਕਮਲਪ੍ਰੀਤ ਸਿੰਘ ਹੈ ਜੀ। ਮੈਂ ਸਰ ਫੋਰੈਸਟ ਡਿਪਾਰਟਮੈਂਟ 'ਚ ਐਜ਼ ਏ ਬਤੌਰ ਫੋਰੈਸਟ ਇੰਚਾਰਜ ਹੈਗਾ ਤੇ ਸਾਡੀ ਡਿਊਟੀਆਂ ਮੇਨ ਤਾਂ ਦਰਖਤ ਲਾਉਣਾ ਤੇ ਦਰਖਤਾਂ ਦੇ ਬਚਾਅ ਸਭ ਤੋਂ ਜ਼ਰੂਰੀ ਹੈ ਜੀ। ਤੇ ਸਾਡੇ ਉਰੇ ਹੁਣ ਅੱਜ ਜਿਹੜਾ ਫੰਕਸ਼ਨ ਹੈ ਜੀ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਜੀ, ਜਿਹੜਾ ਹੁਣ 10,000 ਜਿਹੜਾ ਇਹ ਬੂਟੇ ਅੱਜ ਇੱਥੇ ਲਾਏ ਜਾ ਰਹੇ ਨੇ।
ਜੌਲਾਂ।
ਜੌਲਾਂ ਜਿਹੜਾ ਡੇਰਾਬੱਸੀ ਦੇ ਵਿੱਚ ਹੈਗੀ ਹੈ ਜੀ। ਧੰਨਵਾਦ।
ਕਿਵੇਂ ਦੇਖਦੇ ਹੋ, ਕਿਵੇਂ ਲੋੜ ਹੈ, ਕਿਵੇਂ ਪ੍ਰੇਰਿਤ ਕਰਦੇ ਹੋ ਲੋਕਾਂ ਨੂੰ ਰੁੱਖ ਲਾਉਣ ਲਈ?
ਪ੍ਰੇਰਿਤ ਤਾਂ ਸਰ ਮੇਨ ਤਾਂ ਦੇਖੋ ਇੱਕ ਇਹ ਬੇਨਤੀ ਹੈ ਵੀ ਰੁੱਖ ਲਾਓ ਨਾ ਸਿਰਫ, ਬਚਾਓ ਵੀ।
ਸੰਭਾਲੋ।
ਮੇਨ ਮੁੱਦਾ ਸਰਵਾਈਵਲ ਦਾ ਹੈ। ਲਾ ਸਾਰੇ ਦਿੰਦੇ ਆ, ਬਾਅਦ ਦੇ ਵਿੱਚ ਪਾਣੀ ਪਾਣਾ ਬਹੁਤ ਜ਼ਰੂਰੀ ਹੈ। ਜਿਹੜਾ ਇਹ ਚੀਜ਼ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਆ ਤੇ ਅੱਜ ਮੈਂ ਨਿਰਪੱਖ ਖੇਡ ਤੋਂ ਇੱਥੇ ਜਿਹੜਾ ਪਹੁੰਚਿਆ ਹੋਇਆ ਜੌਲਾਂ ਕਲਾਂ ਦੇ ਵਿੱਚ।
ਜ਼ਿਲ੍ਹਾ?
ਤੇ ਅੱਜ ਇੱਥੇ ਜੌਲਾਂ ਕਲਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ, ਜਿੱਥੇ ਅੱਜ 1.5 ਲੱਖ ਬੂਟਾ ਜਿਹੜਾ ਲਗਾਇਆ ਜਾ ਰਿਹਾ ਆ ਪ੍ਰਸ਼ਾਸਨ ਵੱਲੋਂ ਤੇ ਨਿਰਪੱਖ ਖੇਡ ਜਿਹੜਾ ਪ੍ਰਸ਼ਾਸਨ ਦੇ ਨਾਲ ਖੜ ਕੇ ਜਿਹੜਾ ਇਸ ਬੂਟੇ ਦੀ ਮੁਹਿੰਮ ਦੇ ਵਿੱਚ ਜਿਹੜਾ ਨਾਲ ਜੁੜਿਆ ਹੋਇਆ ਆ ਤੇ ਨਾਲ ਇਹਨਾਂ ਬੱਚਿਆਂ ਨੂੰ ਵੀ ਜਿਹੜਾ ਪ੍ਰੇਰਿਤ ਕਰ ਰਹੇ ਆ ਇਸ ਭਵਿੱਖ ਦੇ ਲਈ ਤੇ ਆਉਣ ਵਾਲੇ ਭਵਿੱਖ ਦੇ ਲਈ, ਤੇ ਬੂਟਿਆਂ ਨੂੰ ਅੱਜ ਲਗਾਈਏ ਤੇ ਰੱਖੀਏ ਤੇ ਆਉਣ ਵਾਲਾ ਭਵਿੱਖ ਆ ਉਹਨੂੰ ਬਚਾਈਏ।
ਕੀ ਫਾਇਦਾ ਬੂਟਿਆਂ ਦਾ?
ਇਹਨਾਂ ਬੂਟਿਆਂ ਦਾ ਫਾਇਦਾ ਦੇਖੋ, ਇਹ ਬੂਟੇ ਅੱਜ ਲੱਗਣਗੇ ਤਾਂ ਜਿਹੜਾ ਇੱਕ ਆਪਾਂ ਸਾਹ ਦੀ ਗੱਲ ਕਰਦੇ ਹਾਂ ਤੇ ਵਾਤਾਵਰਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਇੰਨਾ ਜ਼ਿਆਦਾ ਤਾਪਮਾਨ ਜਿਹੜਾ ਵੱਧ ਰਿਹਾ ਆ, ਇਸ ਵੱਧਦੇ ਹੋਏ ਤਾਪਮਾਨ ਨੂੰ ਦੇਖਦੇ ਹੋਏ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇੱਕ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਤੇ ਨਿਰਪੱਖ ਖੇਡ ਵੱਲੋਂ ਵੀ ਆਪਾਂ ਪਿਛਲੇ ਲਗਾਤਾਰ 15 ਦਿਨਾਂ ਤੋਂ ਜਿਹੜਾ ਬੂਟੇ ਲਗਾ ਰਹੇ ਆ ਤੇ ਇਸੇ ਮੁਹਿੰਮ ਦੇ ਤਹਿਤ ਆਪਾਂ ਜਿਹੜਾ ਇਸ ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਆ ਉਹ ਜਿਹੜੀ ਕਰ ਰਹੇ ਆ ਜੀ।
ਮੈਂ ਸਰਕਾਰੀ ਹਾਈ ਸਕੂਲ ਜੌਲਾਂ ਕਲਾਂ ਦੇ ਵਿੱਚੋਂ ਜੀ।
ਨਾਮ?
SST master Amandeep Singh ji.
ਜ਼ਿਲ੍ਹਾ?
ਮੋਹਾਲੀ ਜੀ। ਤੇ ਅੱਜ ਸਾਡਾ ਇੱਥੇ ਡਿਸਟ੍ਰਿਕਟ ਦੇ ਵਿੱਚ ਪੌਦੇ ਲਗਾਉਣ ਦਾ ਜਿਹੜਾ ਹੈਗਾ ਜੀ ਮਿਸ਼ਨ ਚੱਲ ਰਿਹਾ ਹੈ। ਅੱਜ 1.5 ਲੱਖ ਪੌਦੇ ਜਿਹੜੇ ਲਗਾਏ ਜਾ ਰਹੇ ਨੇ ਤਾਂ ਜੋ ਆਪਣਾ ਵਾਤਾਵਰਨ ਹੈਗਾ ਸ਼ੁੱਧ ਸਾਫ਼ ਸੁਥਰਾ ਰਹੇ। ਅਜੋਕੇ ਸਮੇਂ ਦੇ ਵਿੱਚ ਆਪਾਂ ਨੂੰ ਪੌਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਆਪਣਾ ਵਾਤਾਵਰਨ ਬਹੁਤ ਜ਼ਿਆਦਾ ਗੰਧਲਾ ਹੋ ਚੁੱਕਿਆ ਤੇ ਜਿਹੜਾ ਆਪਣਾ ਗਲੋਬਲ ਵਾਰਮਿੰਗ ਹੈ ਉਸ ਦੇ ਕਰਕੇ ਵੀ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ ਤੇ ਪੌਦੇ ਜਿਹੜੇ ਹੈਗੇ ਨੇ ਉਸ ਟੈਂਪਰੇਚਰ ਨੂੰ ਕੰਟਰੋਲ ਕਰਨਗੇ ਤੇ ਇਸ ਕਰਕੇ ਆਪਾਂ ਵੱਧ ਤੋਂ ਵੱਧ ਪੌਦੇ ਲਗਾਉਣ ਲਈ ਬੱਚਿਆਂ ਨੂੰ ਵੀ ਕਹਿ ਰਹੇ ਹਾਂ ਤੇ ਅਸੀਂ ਵੀ ਇਸ ਮਿਸ਼ਨ ਦਾ ਇੱਕ ਹਿੱਸਾ ਬਣੇ ਹਾਂ ਤਾਂ ਜੋ ਕਿ ਸਾਡੇ ਬੱਚੇ ਇਹਨਾਂ ਚੀਜ਼ਾਂ ਪ੍ਰਤੀ ਜਾਗਰੂਕ ਹੋਣ।
ਕੀ ਸਿਖਾਇਆ ਬੱਚਿਆਂ ਨੂੰ?
ਬੱਚਿਆਂ ਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ, ਪੌਦਿਆਂ ਦੀ ਕੇਅਰ ਕਰਨਾ। ਪੌਦੇ ਇਕੱਲਾ ਲਗਾਉਣਾ ਹੀ ਕਾਫੀ ਨਹੀਂ ਹੈਗਾ ਕਿ ਸਾਨੂੰ ਇਹ ਵੀ ਪੌਦੇ ਲਗਾ ਕੇ ਇਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਪਾਲਣਾ ਹੈਗਾ ਜੀ।
ਕਿਹੜੇ ਕਿਹੜੇ ਪੌਦੇ?
ਪੌਦੇ ਅਲੱਗ-ਅਲੱਗ ਤਰ੍ਹਾਂ ਦੇ ਲਗਾਏ ਹੈਗੇ ਆ, ਜਿਵੇਂ ਕਿ ਵਿੱਚ ਹਰਬਲ ਪੌਦੇ ਹੈਗੇ, ਨਿੰਮ ਹੈਗਾ, ਠੀਕ ਹੈ ਜੀ, ਅਰਜਨ ਵਗੈਰਾ ਹੈਗਾ, ਵਿੱਚ ਫਲਾਵਰ ਦੇ ਹੈਗੇ ਨੇ, ਮਹਿੰਦੀ ਵਗੈਰਾ ਹੈਗਾ, ਸਾਰੇ ਹਰ ਤਰ੍ਹਾਂ ਦੇ ਪੌਦੇ ਲਗਾਏ ਗਏ ਨੇ। ਮਿਕਸ ਹੈ, ਕੋਈ ਪਾਰਟਿਕੂਲਰ ਨਹੀਂ ਹੈਗਾ ਜੀ।
ਕੌਣ ਆ ਰਹੇ?
ਡੀਸੀ ਸਾਹਿਬ ਇਸ ਮੌਕੇ ਤੇ ਪਹੁੰਚ ਰਹੇ ਨੇ ਜੀ, ਤੇ ਨਾਲ ਐਸਡੀਐਮ ਸਾਹਿਬ ਹੈਗੇ ਨੇ ਜੀ।
ਮੁਹਾਲੀ ਡੇਰਾ।
ਮੋਹਾਲੀ ਜ਼ਿਲ੍ਹੇ ਦੇ ਸਾਰੇ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਤੇ ਸਾਡੇ ਖੁਦ ਦੇ ਡਿਪਾਰਟਮੈਂਟ ਦੇ ਡਿਪਟੀ ਡੀਓ ਸਾਹਿਬ ਇੱਥੇ ਪਹੁੰਚੇ ਨੇ ਜੀ।
ਐਮਐਲਏ ਸਾਹਿਬ ਵੀ ਆ ਰਹੇ?
ਹਾਂਜੀ ਸਰ।
ਐਮਐਲਏ ਸਾਹਿਬ ਵੀ ਆ ਰਹੇ?
ਐਮਐਲਏ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ, ਹਾਂਜੀ।
ਰੰਧਾਵਾ, ਡੇਰਾਬੱਸੀ?
ਹਾਂਜੀ।
ਡੇਰਾਬੱਸੀ।
ਡੇਰਾਬੱਸੀ, ਹਾਂਜੀ।
Hardik Sharma, school GHS smart school Jola Kalan, SS Nagar, Mohali.
Jola.
और पेड़ लगाने आए हैं फॉर इन्वायरमेंट। पेड़ हमें ऑक्सीजन, कार्बन डाइऑक्साइड हम रिलीज़ करते हैं, उनको एब्जॉर्ब करते हैं और ਹਾੜ ਆਤੀ ਹੈ ਜਿਹੜੀ, ਉਹਨਾਂ ਨੂੰ ਇਹ ਆਪਣੀ ਜੜ੍ਹਾਂ ਕੋਲੋਂ ਰੋਕ ਲੈਂਦੇ ਆ ਅਤੇ ਪਾਣੀ ਐਬਜ਼ੌਰਬ ਕਰ ਲੈਂਦੇ ਆ ਅਤੇ ਉਸ ਪਾਣੀ ਨੂੰ ਜ਼ਮੀਨ ਧਰਤੀ ਦੇ ਕੋਲੋਂ ਭੇਜ ਦਿੰਦੇ ਆ ਅਤੇ ਸਾਡਾ ਪੀਣ ਦਾ ਪਾਣੀ ਬਣਾ ਦਿੰਦੇ ਆ ਅਤੇ ਇਹ ਸਾਨੂੰ ਆਕਸੀਜਨ ਦਿੰਦੇ ਆ, ਫਲ ਫਰੂਟ, ਖਾਣ ਦੀ ਸਬਜ਼ੀਆਂ ਦਿੰਦੇ ਆ ਅਤੇ ਇਸ ਨੂੰ ਉਗਾਉਣ ਤੋਂ ਸਾਨੂੰ ਬਹੁਤ ਫਾਇਦੇ ਹੁੰਦੇ ਆ।
ਪਾਣੀ। ਖੁਸ਼ ਹੈ?